ਦੇਖੋ ਜੀ ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਇਹਦੇ 'ਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਅਸੀਂ ਜਦੋਂ ਮੇਰੇ ਧਿਆਨ 'ਚ ਆਇਆ ਇਮੀਡੀਏਟਲੀ ਜਿਹੜੀ ਹੈਗੀ ਅਸੀਂ ਇਹਦੇ 'ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ ਹੀ ਅਸੀਂ ਇੱਕ ਐਫਆਈਆਰ ਜਿਹੜੀ ਹੈਗੀ ਆਮ ਸੈਕਟ ਦੇ ਅੰਦਰ ਜਿਹੜਾ ਦਰਜ ਕੀਤਾ ਸੀਗਾ ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਈਡੈਂਟੀਫਾਈ ਨਹੀਂ ਹੋਦੇ ਸੀ ਬਾਅਦ 'ਚ ਅਸੀਂ ਆਈਡੈਂਟੀਫਾਈ ਕਰ ਲਏ ਹੈਗੇ ਜਿਹੜੇ ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਹੋਇਆ ਜਾਏਗਾ ਉਹਨੇ ਅਜਿਹੀ ਸੀ ਇਮੀਡੀਟਲੀ ਨਾਮ ਤੇ ਰਹਿ ਗਿਆ ਫਿਲਿਗਸ਼ਨ ਕਿਤੋਂ ਬਗਲ ਕਿਉਂਕਿ এজ ਆਫ ਨਾਉ ਤੋਂ ਸਾਢੇ ਕੋਲ ਵੀਡੀਓ ਹੀ ਆਇਆ ਸੀ ਵੀਡੀਓ ਨੂੰ ਵੈਰੀਫਾਈ ਕਰੇ ਸੀ ਬਾਕੀ ਅਸੀਂ ਇਨਹੇਡੈਂਟਲੀ ਪਛਾਦ ਦਰਸ਼ ਕਰਤਾ ਪਛਾਦ ਦਰਸ਼ ਕਰਕੇ ਜਿਦਾ ਹੀ ਉਹ ਜਿਹੜੇ ਹੈਗੇ ਅਵੇਸਟ ਹੋਣਗੇ ਉਹਦੇ ਤੋਂ ਬਾਅਦ ਕਿੰਨੇ ਕਿਤੋਂ ਜੀ ਇਨਕੁਆਇਰੀਿੰਗ ਹੋਈ ਬਲ এজ ਆਫ ਨਾਉ ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ ਕਿੰਨੇ ਬੰਦੇ ਸੀ ਉਹਦੇ ਚੋਂ 4 ਬੰਦੇ ਸਾਹਮਣੇ ਚਾਰੇ ਫੇਸ ਹੋ ਗਏ ਕਿਤਨੇ ਬੰਦੇ ਚਾਰੇ ਚਾਰੋਂ ਬੰਦੇ ਟੈਸਟ ਹੋ ਗਏ ਉਹ ਮੈਂ ਤੁਹਾਨੂੰ ਉਹ ਜਿਹੜਾ ਹੈਗਾ ਉਹਦੀ ਡਿਟੇ ਤੰਦਾ ਜਿਹੜਾ ਮੈਂ ਪਹਿਲਾਂ ਵੀ ਹੈਗਾ ਜਦੋਂ ਧਿਆਨ ਚਾਏ ਇਸ ਇਮੀਡੀਏਟਲੀ ਪਛਾਣ ਦਜ ਕਰਤਾ ਸੀਗਾ ਸੋ ਮੇਰੀ ਅਹੀ-ਅ삐 ਲੈ ਕਿ ਜਿਹੜੇ ਵੀ ਪਹਿਲੀ ਚੀਜ਼ ਆ ਇਸਟਰੀਟ ਤੋਂ ਗਰੇਜ ਕਰਨ ਕਿ ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੇ ਦੇ ਰਿਲੇਸ਼ਨਸ ਵੀ ਦਿੱਤੇ ਆ ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ ਉਹਨਾਂ ਦੇ ਜਿਹੜੇ ਹੈਗੇ ਉਹ ਕੁਝ ਨਿਯਮ ਆ ਕਾਨੂੰਨ ਹੈਗਾ ਤਾਂ ਉਸ ਹਿਸਾਬ ਨਾਲ ਨਾ ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੋ ਕੇ ਜਿਹੜੇ ਮੈਰਿਜ ਪੈਰਸ ਉਹਨਾਂ ਨੂੰ ਕੀ ਗਾਈਡਲਾਈਨ ਹੈ ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਗਾਈਡਲਾਈਨ ਜਿਹੜੀ ਹੈ ਜੀ ਡੀਸੀ ਸਾਹਿਬ ਨਾਲ ਗੱਲ ਕਰਕੇ ਉਹ ਅਸ਼ੀਸ਼ ਕਰਦੇ ਹਾਂ ਥੈਂਕ ਯੂ